ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਅਜਨਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ। ਅਜਨਾਲਾ ਪੁਲਿਸ ਵੱਲੋ 2 ਗੈਂਗਸਟਰਾਂ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ, ਇਹ ਸਭ ਤੋਂ ਅਹਿਮ ਤੇ ਵੱਡੀ ਖਬਰ ਹੁਣੇ-ਹੁਣੇ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਆ। ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਅਜਨਾਲਾ ਦੇ ਵਿੱਚ 2 ਗੈਂਗਸਟਰਾਂ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ। ਇਹ ਦੱਸਿਆ ਜਾ ਰਿਹਾ ਕਿ ਰਾਮਦਾਸ ਗੋਲੀਕਾਂਡ ਦੇ ਨਾਲ ਇਹ ਦੋਨੇ ਗੈਂਗਸਟਰ ਜੁੜੇ ਸੀ। ਤੁਹਾਨੂੰ ਪੁਲਿਸ ਦਾ ਅਸੀਂ ਬਿਆਨ ਵੀ ਸੁਣਾਵਾਂਗੇ ਕਿ ਪੁਲਿਸ ਨੇ ਕੀ ਕੁਝ ਕੀਤਾ ਤੇ ਕਿਉਂ ਐਨਕਾਊਂਟਰ ਕੀਤਾ ਗਾ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਰਾਮਦਾਸ ਵਿੱਚ ਕੋਈ ਗੋਲੀਕਾਂਡ ਹੋਇਆ ਸੀ, ਵੈਲਡਿੰਗ ਦੀ ਦੁਕਾਨ ਤੇ ਕੋਈ ਨੌਜਵਾਨ ਨੂੰ ਜਿਹੜਾ ਇਹਨਾਂ ਨੇ ਨਿਸ਼ਾਨਾ ਬਣਾਇਆ ਸੀ। ਹੁਣ ਅਜਨਾਲੇ ਦੇ ਵਿੱਚ ਹੁਣੇ-ਹੁਣੇ ਜਿਹੜੀ ਤਾਜ਼ੀ ਹੈ ਜਿਹੜੀ ਉਹ ਘਟਨਾ ਵਾਪਰੀ ਆ। 2 ਨੌਜਵਾਨ ਆ ਜਿਹੜੇ ਗੈਂਗਸਟਰ ਦੱਸੇ ਜਾ ਰਹੇ ਆ ਤੇ ਉਹਨਾਂ ਨੂੰ ਕਿਹੜਾ ਪਹਿਲਾਂ ਭਾਲਿਆ ਗਿਆ। ਕਈ ਕਈ ਜਿਹੜੇ ਕਿ ਹਥਿਆਰ ਉਹ ਯੂਪੀ ਤੋਂ ਲਿਆਉਂਦੇ ਸੀ ਜਾਂ ਫਲਾਨਾ ਥਾਂ ਤੋਂ ਲਿਆਉਂਦੇ ਸੀ। ਜਿਹੜਾ ਇਹ ਪੁਲਿਸ ਵੱਲੋਂ ਇੱਕ ਜਾਂ ਤਾਂ ਕਹਿ ਲਈਏ ਕਿ ਉਹੀ ਬਾਹਾਂ ਤੇ ਉਹੀ ਕੁਹਾੜੀ ਵਾਲੀ ਗੱਲ ਆ। ਤੇ ਹੁਣ ਪੁਲਿਸ ਦਾ ਜਿਹੜਾ ਦਾਅਵਾ ਗਾ, ਪੁਲਿਸ ਦਾਅਵਾ ਇਹ ਕਰ ਰਹੀ ਆ ਕਿ ਅਸੀਂ ਇਹਨਾਂ ਨੂੰ ਹਥਿਆਰਾਂ ਦੀ ਰਿਕਵਰੀ ਲਈ ਜਿਹੜੀ ਪੁਲਿਸ ਲੈ ਕੇ ਜਾਂਦੀ ਆ ਅਜਨਾਲਾ ਦੇ ਵਿੱਚ, ਤੇ ਇਹਨਾਂ ਨੇ ਜਿਹੜਾ ਕਿ ਫਾਇਰਿੰਗ ਜਿਹੜੀ ਆ ਪੁਲਿਸ ਦੇ ਉੱਪਰ ਕਰ ਦਿੱਤੀ ਆ ਤੇ ਜਵਾਬੀ ਫਾਇਰਿੰਗ ਦੇ ਵਿੱਚ ਇਹਨਾਂ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ। ਇਹ ਵੱਡੀ ਜਿਹੜੀ ਹੁਣ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ, ਇਹਦੇ ਵਿੱਚ ਅਸਲ ਸੱਚਾਈ ਕੀ ਹੈ, ਇਹ ਤੁਸੀਂ ਆਪ ਕਮੈਂਟ ਕਰਕੇ ਦੱਸ ਦਿੰਦੇ ਹੋ। ਵੈਲਡਿੰਗ ਵਾਲੇ ਨੌਜਵਾਨ ਤੇ ਕੀਤੀ ਗਈ ਫਾਇਰਿੰਗ ਸੀ ਜਿਹੜਾ, ਉਹਨਾਂ ਦੇ ਵਿੱਚ ਇਹ 2 ਨੌਜਵਾਨ ਸ਼ਾਮਲ ਸੀ। ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ 2 ਨੌਜਵਾਨਾਂ ਦਾ ਜਿਹੜਾ ਜ਼ਿਕਰ ਆਉਂਦਾ ਗਾ, ਇਹਨਾਂ ਦਾ ਨਾਂ ਅਜੇ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਪਰ ਇਹ ਦੱਸਿਆ ਜਾ ਰਿਹਾ ਕਿ ਜੀਵਨ ਸਿੰਘ ਫੌਜੀ, ਜੋ ਕਿ ਤੁਹਾਨੂੰ ਪਤਾ ਕਿ ਕਈ ਵਾਰ ਜਿਹੜਾ ਕਿ ਲੈਪ ਵੀ ਹੋਇਆਗਾ, ਕਈ ਵਾਰੀ ਉਹਨੇ ਜਿਹੜਾ ਧਮਕੀਆਂ ਵੀ ਦਿੱਤੀਆਂ ਕਿ ਜਿਹੜਾ ਕਿ ਮੈਂ ਫਲਾਣੇ ਥਾਂ ਜਿਹੜਾ ਬੰਬ ਧਮਾਕੇ ਕਰੂੰਗਾ। ਕਾਫੀ ਜਦੋਂ ਉਹਦੀ ਵੀਡੀਓ ਵਾਇਰਲ ਹੋਈ ਆ, ਉਸ ਦੀ ਮਾਂ ਵੀ ਜਿਹੜੀ ਬਾਅਦ ਦੇ ਵਿੱਚ ਫਿਰ ਉਹ ਰੋਂਦੀ ਆ ਕਿ ਮੈਨੂੰ ਨਹੀਂ ਪਤਾ ਸੀ ਕਿ ਮੇਰਾ ਪੁੱਤ ਇਸ ਤਰ੍ਹਾਂ ਹੋ ਜੂਗਾ। ਤਾਂ ਉਸ ਤੋਂ ਇਲਾਵਾ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਉਹ ਜੀਵਨ ਸਿੰਘ ਫੌਜੀ ਦੇ ਸੰਪਰਕ ਦੇ ਵਿੱਚ ਇਹ ਦੋਨੇ ਗੈਂਗਸਟਰ ਸੀ। ਇਹਨਾਂ ਨੇ ਜਿਹੜੀਆਂ ਕਈ ਵਾਰਦਾਤਾਂ ਕੀਤੀਆਂ ਨੇ, ਪਰ ਇਹਨਾਂ ਨੂੰ ਜਦੋਂ ਹਥਿਆਰਾਂ ਦੀ ਰਿਕਵਰੀ ਦੇ ਲਈ ਲਿਜਾਇਆ ਗਿਆ ਤਾਂ ਇਹਨਾਂ ਵੱਲੋਂ ਜਿਹੜਾ ਹਥਿਆਰ ਬਰਾਮਦ ਕੀਤੇ ਗਏ ਤੇ ਜਦੋਂ ਇਹਨਾਂ ਨੇ ਪਿਸਟਲ ਕੱਢਿਆ ਤੇ ਪੁਲਿਸ ਪਾਰਟੀ ਤੇ ਚਲਾ ਦਿੱਤਾ ਤੇ ਪੁਲਿਸ ਪਾਰਟੀ ਵੱਲੋਂ ਜਵਾਬੀ ਹਮਲਾ ਕਰ ਦਿੱਤਾ। ਕੀ ਇਹ ਤੁਹਾਨੂੰ ਲੱਗਦਾਗਾ ਕਿ ਇਹ ਸਹੀ ਐਨਕਾਊਂਟਰ ਆ ਜਾਂ ਫਿਰ ਝੂਠਾ ਐਨਕਾਊਂਟਰ ਆ, ਫੇਕ ਝੂਠਾ ਪੁਲਿਸ ਮੁਕਾਬਲਾ ਹੈਗਾ? ਪੁਲਿਸ ਇਹ ਜਿਹੜੀ ਕਿ ਕਹਾਣੀਆਂ ਨੇ ਕਦੋਂ ਤੱਕ ਘੜਦੀ ਰਹੂ? ਪਹਿਲਾਂ ਤੁਹਾਨੂੰ ਆ ਬਿਆਨ ਸੁਣਾ ਦੇਵਾਂ, ਫਿਰ ਆਪਾਂ ਸਾਰੀ ਖੁੱਲ੍ਹ ਕੇ ਗੱਲਬਾਤ ਕਰਦੇ ਹਾਂ। ਧਿਆਨ ਨਾਲ ਸੁਣ ਲਿਓ ਵੀਡੀਓ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਪਹਿਲਾਂ ਤੁਹਾਨੂੰ ਪੁਲਿਸ ਦਾ ਬਿਆਨ ਸੁਣਾਉਣੇ ਆ ਕਿ ਜਿਹੜਾ ਕਿ ਹੁਣੇ-ਹੁਣੇ ਐਨਕਾਊਂਟਰ ਹੋਇਆ ਅਜਨਾਲਾ ਦੇ ਵਿੱਚ, ਵੱਡੀ ਘਟਨਾ ਵਾਪਰੀ ਆ।
ਦੁਕਾਨਦਾਰ ਤੇ ਦੋ ਮੋਟਰਸਾਈਕਲ ਨੌਜਵਾਨ ਗੋਲੀਆਂ ਚਲਾ ਕੇ ਗਏ ਸੀਗੇ, ਜਿਹਦੇ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ ਸੀਗਾ। ਇਸ ਮੁਕੱਦਮੇ ਦੇ ਵਿੱਚ ਕਰਨਾਲ ਤੱਕ ਤਫਤੀਸ਼ ਕੀਤੀ ਗਈ ਤੇ ਕਰਨਾਲ ਤੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਂ ਅਵਿਨਾਸ਼ ਏਲੀਅਸ ਅਭੀ ਅਤੇ ਆਜ਼ਾਦ ਆ। ਇਹ ਦੋਨੋਂ ਬੇਸਿਕ ਤੌਰ ਤੇ ਬਿਹਾਰ ਦੇ ਰਹਿਣ ਵਾਲੇ ਨੇ, ਪਰ ਅੱਜ ਕੱਲ੍ਹ ਕਰਨਾਲ ਰਹਿ ਰਹੇ ਨੇ। ਇਹਨਾਂ ਨੂੰ ਜੀਵਨ ਫੌਜੀ, ਜਿਹੜਾ ਕਿ ਬਾਹਰ ਬੈਠਾ ਹੋਇਆ ਗੈਂਗਸਟਰ ਆ, ਉਹਨੇ ਆਕਾਸ਼ ਨਾਂ ਦੇ ਜਿਹੜਾ ਬੰਦਾ ਇਟਲੀ ਦੇ ਵਿੱਚ ਆ, ਉਹਨਾਂ ਨੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਪੈਸੇ ਦਾ ਲਾਲਚ ਦਿੱਤਾ, ਜਿਹੜਾ ਇਹਨਾਂ ਨੇ ਵਾਰਦਾਤ ਨੂੰ ਜੇ ਅੰਜਾਮ ਦਿੱਤਾ। ਇਹਨਾਂ ਨੂੰ ਜਦੋਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਥੇ ਲਿਆ ਕੇ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਪੁੱਛਗਿੱਛ ਕੀਤੀ ਗਈ, ਤਾਂ ਇਹਨਾਂ ਨੇ ਦੱਸਿਆ ਕਿ ਵਾਰਦਾਤ 'ਚ ਵਰਤਿਆ ਪਿਸਟਲ ਜਿਹੜਾ, ਉਹ ਇਹਨਾਂ ਨੇ ਇੱਥੇ ਰੂੜੇਵਾਲ ਧੁੱਸੀ ਤੇ ਲੁਕਾ ਕੇ ਰੱਖਿਆ, ਜਿਨ੍ਹਾਂ ਦੀ ਰਿਕਵਰੀ ਕਰਨ ਵਾਸਤੇ ਐਸਐਚਓ ਰਮਦਾਸ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ ਤੇ ਦੋਸ਼ੀ ਇੱਕ ਨੇ ਜਿਹੜਾ ਵਾ ਉਹ ਪਿਸਟਲ ਦੇ ਨਾਲ ਪਾਰਟੀ ਤੇ ਫਾਇਰਿੰਗ ਕੀਤੀ ਤੇ ਦੋਵਾਂ ਦੋਸ਼ੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਇਸੇ ਦੌਰਾਨ ਦੋਵੇਂ ਦੋਸ਼ੀ ਜਿਹੜੇ ਨੇ ਐਨਕਾਊਂਟਰ ਦੇ ਵਿੱਚ ਜ਼ਖਮੀ ਹੋ ਗਏ ਨੇ।
ਹੁਣ ਤੁਹਾਨੂੰ ਜਿਹੜਾ ਪੁਲਿਸ ਕਮਿਸ਼ਨਰ ਦੇ ਜਿਹੜੀ ਬਿਆਨ ਚੋਂ ਤੁਹਾਨੂੰ ਸੁਣਾ ਦਿੱਤਾ, ਇਹ ਬਿਹਾਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਆ। ਇਹ ਦੱਸਿਆ ਜਾ ਰਿਹਾ ਕਿ ਜੀਵਨ ਫੌਜੀ ਦੇ ਸੰਪਰਕ ਦੇ ਵਿੱਚ ਆਏ ਆ ਤੇ ਕਿਵੇਂ ਵਾਰਦਾਤਾਂ ਕਰਦੇ ਸੀ। ਪਹਿਲਾਂ ਇਹਨਾਂ ਨੂੰ ਫੜਿਆ ਗਿਆ, ਫੜ ਕੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਫਿਰ ਇਹਨਾਂ ਦਾ ਰਿਮਾਂਡ ਲਿੱਤਾ ਗਿਆ। ਰਿਮਾਂਡ ਦੌਰਾਨ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਮੰਨਿਆ ਕਿ ਫਲਾਣੇ ਥਾਂ ਅਸੀਂ ਅਸਲਾ ਲੁਕੋਇਆ। ਉਹੀ ਕਹਾਣੀ ਪੁਲਿਸ ਦੀ ਆ ਤੇ ਕਿ ਘੜੀ ਮੁੜੀ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਕਿ ਉਹੀ ਬਾਂਹ ਤੇ ਉਹੀ ਕੁਹਾੜੀ। ਤੇ ਇਹਨਾਂ ਨੇ ਜੀ ਫਾਇਰਿੰਗ ਕੀਤੀ ਤੇ ਪਹਿਲਾਂ ਇਹਨਾਂ ਨੂੰ ਫਾਇਰਿੰਗ ਕਰਨ ਦਿੰਦੀ ਆ ਪੁਲਿਸ ਤੇ ਬਾਅਦ ਦੇ ਵਿੱਚ ਫਿਰ ਮੁਕਾਬਲਾ ਬਣਾਉਂਦੀ ਆ। ਇਹ ਆਪਾਂ ਪੰਜਾਬ ਦੇ ਵਿੱਚ ਅੱਜ ਤੋਂ ਨਹੀਂ, ਇਹ 1990 92 ਦਹਾਕੇ ਤੋਂ ਜਿਹੜੀਆਂ ਇਹ ਸਟੋਰੀਆਂ ਸੁਣਦੇ ਆ ਰਹੇ ਆ। ਆਪਾਂ ਕਹਿੰਦੇ ਹਾਂ ਚਾਹੇ ਕਿੱਡਾ ਵੱਡਾ ਅਪਰਾਧੀ ਹੋਵੇ, ਕਿਸੇ ਮਰਜ਼ੀ ਸਮਾਜ ਦੇ ਨਾਲ ਸੰਬੰਧ ਰੱਖਦਾ ਹੋਵੇ, ਪਰ ਉਹਨੂੰ ਜਿਹੜਾ ਕਿ ਸਹੀ ਜਿਹੜਾ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਅਦਾਲਤ ਦੇ ਰਾਹੀਂ, ਕਾਨੂੰਨ ਰਾਹੀਂ ਜਿਹੜੀ ਉਹਨੂੰ ਸਜ਼ਾ ਦੇਣੀ ਚਾਹੀਦੀ ਆ। ਪਰ ਇੱਥੇ ਬਹੁਤਾ ਇਹ ਦੁੱਖ ਹੁੰਦਾ ਗਾ ਜਦੋਂ ਕਿ ਅਸੀਂ ਰੋਜ਼ ਹੀ ਸੇਮ ਕਹਾਣੀ ਪੁਲਿਸ ਦੀ, ਜਾਣੀ ਕਿ ਰਟੀ ਰਟਾਈ, ਜਿਹੜਾ ਆਪਾਂ ਤੋਤਾ ਰੱਟ ਕਹਿ ਦਈਏ ਕਿ ਉਹੀ ਰਟੀ ਕਹਾਣੀ ਹੁੰਦੀ ਆ ਤੇ ਹਰ ਵਾਰ ਪੁਲਿਸ ਇਹੀ ਕਹਿੰਦੀ ਆ ਕਿ ਅਸੀਂ ਜੀ ਫਲਾਣੇ ਥਾਂ ਤੋਂ ਫੜ ਕੇ ਲਿਆਂਦੇ, ਫਿਰ ਕੋਰਟ ਦੇ ਵਿੱਚ ਪੇਸ਼ ਕੀਤੇ, ਫਿਰ ਉਹਨਾਂ ਤੋਂ ਅਸਲਾ ਬਰਾਮਦ ਕਰਾਉਣ ਲਈ। ਮੰਨ ਲੈਂਦੇ ਹਾਂ ਇੱਕ ਕਹਾਣੀ ਵਾਪਰ ਗਈ ਹੋਣੀ, ਦੋ ਵਾਪਰ ਗਈਆਂ ਹੋਣਗੀਆਂ, ਪਰ ਲਗਾਤਾਰ ਜਿਹੜੀਆਂ ਸਾਲ 2 ਸਾਲ ਤੋਂ ਜਿਹੜਾ ਇਹੀ ਕੁਝ ਚੱਲਦਾ ਆ ਰਿਹਾ ਕਿ ਪੁਲਿਸ ਉਹਨਾਂ ਨੂੰ ਪਹਿਲਾਂ ਖੁੱਲ੍ਹੇ ਛੱਡ ਦਿੰਦੀ ਆ ਕਿ ਭਾਈ ਚੱਕੋ ਤੁਸੀਂ ਪਿਸਤੌਲ ਹੱਥ ਦੇ ਵਿੱਚ ਫੜੋ, ਫਿਰ ਸਾਡੇ ਤੇ ਗੋਲੀ ਚਲਾਓ, ਫਿਰ ਤੁਹਾਨੂੰ ਅਸੀਂ ਭੱਜਣ ਦਾ ਇਸ਼ਾਰਾ ਕਰਾਂਗੇ, ਤੁਸੀਂ ਭੱਜੋ, ਫਿਰ ਤੁਹਾਡਾ ਅਸੀਂ ਐਨਕਾਊਂਟਰ ਕਰਾਂਗੇ। ਕਿਸੇ ਦੇ ਲੱਤ 'ਤੇ ਗੋਲੀਆਂ ਮਾਰਦੇ, ਕਿਸੇ ਦੇ ਹਿੱਕ 'ਚ ਗੋਲੀਆਂ ਮਾਰਦੇ ਆ। ਜਿਹੜਾ ਬੜਾ ਇੱਕ ਵਰਤਾਰਾ ਚੱਲ ਰਿਹਾ ਹੈਗਾ, ਬਹੁਤ ਮਾੜਾ ਹੈਗਾ, ਕਿਉਂਕਿ ਕਾਨੂੰਨ ਦੇ ਇੱਕ ਪਾਸੇ ਕਾਨੂੰਨ ਦੀ ਵਰਦੀ ਪਾ ਕੇ, ਕਾਨੂੰਨ ਦੀਆਂ ਸੌਹਾਂ ਖਾ ਕੇ ਉਹਦਾ ਇੱਕ ਸਰੇਆਮ ਮਜ਼ਾਕ ਉਡਾਇਆ ਜਾ ਰਿਹਾ। ਸਾਡੀਆਂ ਅਦਾਲਤਾਂ ਕਿਉਂ ਚੁੱਪ ਨੇ? ਕੀ ਅਦਾਲਤਾਂ ਨੂੰ ਪਤਾ ਨਹੀਂ, ਕੀ ਕੋਰਟਾਂ ਨੂੰ ਪਤਾ ਨਹੀਂ ਕਿ ਇਹ ਸਾਰਾ ਇੱਕ ਜਿਹੜੀ ਕਹਾਣੀ ਆ ਪੁਲਿਸ ਵੱਲੋਂ ਸਾਰੀ ਇੱਕ ਝੂਠੀ ਬਣਾਈ ਜਾਂਦੀ ਆ?
ਫੜਦੇ ਕਿੱਥੋਂ ਆ ਬੰਦੇ ਨੂੰ, ਦਿਖਾਉਂਦੇ ਕਿੱਥੋਂ ਆ? ਫੜਦੇ ਕਹਿੰਦੇ ਅਸੀਂ ਨਾਕਾ ਲਾ ਲਿਆ, ਅਸੀਂ ਫਲਾਨਾ ਲਾ ਲਿਆ, ਯਾਨੀ ਕਿ ਕੋਰਾ ਝੂਠ ਆ। ਜਿਹੜੀ ਪੰਜਾਬ ਪੁਲਿਸ ਆ ਜਿਹੜੀ, ਉਹ ਬੋਲਣ ਦੇ ਵਿੱਚ ਮਾਹਰ ਹੋ ਚੁੱਕੀ ਆ। ਜਿਹੜਾ ਕਿ ਵਰਦੀ ਦਾ ਭੈ, ਨਾ ਰੱਬ ਦਾ ਭੈ ਰਿਹਾ, ਨਾ ਕਾਨੂੰਨ ਦਾ ਭੈ ਰਿਹਾ, ਨਾ ਕਿਸੇ ਦਾ ਹੋਰ ਡਰ ਰਿਹਾ। ਠੀਕ ਆ ਕਿ ਭਾਈ ਤੁਸੀਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹਨਾਂ ਨੂੰ ਫੜੋ, ਤੁਹਾਡੀ ਡਿਊਟੀ ਬਣਦੀ ਆ, ਉਹਨਾਂ ਨੂੰ ਅਦਾਲਤਾਂ ਦੇ ਵਿੱਚ ਪੇਸ਼ ਕਰੋ। ਅਦਾਲਤ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦੇਵੇ, ਉਹ ਸਭ ਨੂੰ ਮਨਜ਼ੂਰ ਹੋਵੇਗੀ। ਪਰ ਜੇਕਰ ਬੰਦਾ ਕਿੱਡਾ ਵੀ ਅਪਰਾਧੀ ਕਿਉਂ ਨਾ ਹੋਵੇ, ਪਰ ਇਹ ਕਿਸੇ ਕੋਲੇ ਕਾਨੂੰਨ ਨਹੀਂ ਕਿ ਤੁਸੀਂ ਉਸ ਨੂੰ ਗੋਲੀਆਂ ਮਾਰ ਕੇ ਮਾਰ ਦਿਓ। ਤੁਸੀਂ ਕਹਿੰਦੇ ਕਿ ਦੂਜੇ ਹੱਥ ਵਿੱਚ ਕਾਨੂੰਨ ਲੈਂਦੇ ਆ, ਪਰ ਕਾਨੂੰਨ ਦੇ ਰਾਖੇ ਜਿਹੜਾ ਕਾਨੂੰਨ ਦਾ ਪਾਠ ਪੜ੍ਹਾਉਣ ਵਾਲੇ ਆ, ਅੱਜ ਇਹ ਖੁਦ ਹੀ ਕਾਨੂੰਨ ਦੇ ਧੱਜੀਆਂ ਉਡਾ ਰਹੇ ਆ। ਅਸੀਂ ਨਿੱਤ ਦੇਖਦੇ ਆ ਕਿ ਅੱਜ ਫਲਾਨੇ ਥਾਂ ਮੁਕਾਬਲਾ ਹੋ ਗਿਆ, ਅੱਜ ਫਲਾਨੇ ਥਾਂ ਐਨਕਾਊਂਟਰ ਹੋ ਗਿਆ। ਇਹ 90 92 ਦਹਾਕੇ ਦੇ ਵਿੱਚ ਹੁੰਦਾ ਸੀ। ਜਿਹੜੇ ਅੱਜ ਪੁਲਿਸ ਵਾਲੇ, ਜਿਹੜਾ ਸੂਬਾ ਸਰਹੰਦ ਜਿਹੜਾ ਨਰਕ ਨੂੰ ਤੁਰਿਆ, ਉਹਨੇ ਵੀ ਜਿਹੜਾ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਤਾਂ ਫਿਰ ਉਹ ਕਿਉਂ ਜੇਲ੍ਹ ਦੇ ਵਿੱਚ ਗਿਆ? ਸੀਬੀਆਈ ਦੇ ਵਿੱਚ ਜਿਹੜਾ ਸੀਬੀਆਈ ਵੱਲੋਂ ਜਿਹੜਾ ਫਿਰ ਸਜ਼ਾਵਾਂ ਮਿਲਦੀਆਂ ਨੇ, ਫਿਰ ਜਿਹੜਾ ਬੁੱਢੀ ਉਮਰ ਦੇ ਵਿੱਚ ਇਹ ਭੋਗਣੀਆਂ ਪੈਂਦੀਆਂ ਨੇ। ਅੱਜ ਸਟਾਰਾਂ ਦੀ ਖਾਤਰ ਆ ਜਾਂ ਆਪਣੀ ਬੱਲੇ ਬੱਲੇ ਵਾਹ ਵਾਹ ਦੀ ਖਾਤਰ ਜਿਹੜਾ ਇਹ ਪੁਲਿਸ ਕਰ ਤਾਂ ਰਹੀ ਆ, ਪਰ ਕਿੰਨਾ ਕੁ ਟਾਈਮ ਤੱਕ? ਕਹਿੰਦੇ ਹੁੰਦੇ ਆ ਪ੍ਰਮਾਤਮਾ ਤਾਂ ਦੇਖਦਾ ਹੈਗਾ, ਜੇ ਹੋਰ ਕੋਈ ਆਸਾ ਪਾਸਾ ਨਹੀਂ ਦੇਖਦਾ, ਅਕਾਲ ਪੁਰਖ ਤਾਂ ਦੇਖਦਾ, ਉਹ ਆਪਣਾ ਨਿਰਤਾਰਾ ਜ਼ਰੂਰ ਕਰਦਾ ਗਾ। ਪਰ ਇਹ ਜਿਹੜਾ ਮੰਦਭਾਗਾ ਗਾ, ਕਿਸੇ ਨੂੰ ਚਾਹੇ ਉਹ ਕੋਈ ਗੈਂਗਸਟਰ ਆ, ਉਹ ਵੀ ਜੇ ਕਿਸੇ ਨੂੰ ਮਾਰਦਾ ਗਾ, ਕਿਸੇ ਤੋਂ ਫਿਰੌਤੀ ਮੰਗਦਾ ਗਾ ਤੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਦਾ, ਬਹੁਤ ਮਾੜੀ ਗੱਲ ਆ, ਬਹੁਤ ਹੀ ਘਾਤਕ ਗੱਲ ਆ। ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ। ਅਸੀਂ ਕਹਿੰਦੇ ਆ ਕਿ ਕਾਰਵਾਈ ਹੋਣੀ ਚਾਹੀਦੀ ਆ, ਪਰ ਇਹ ਨਹੀਂ ਕਿ ਨੌਜਵਾਨਾਂ ਨੂੰ ਪਹਿਲਾਂ ਫੜ ਲਓ ਜੀ, ਫੜ ਕੇ ਫਿਰ ਉਹਨਾਂ ਦੇ ਘਰਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਫੜਾ ਦਿੰਦਾ ਜਾਂ ਕਹਿ ਦਿੰਦਾ ਕਿ ਭਾਈ ਆਹ ਚੱਕੋ, ਮੇਰੀ ਜ਼ਿੰਮੇਵਾਰੀ ਆ, ਪਰ ਉਹਦੀ ਜ਼ਿੰਮੇਵਾਰੀ ਉੱਤੇ ਤੁਸੀਂ ਉਹਦਾ ਫੇਰ ਐਨਕਾਊਂਟਰ ਕਰ ਦਿੰਦੇ ਹੋ। ਇਹ ਬਹੁਤ ਮੰਦਭਾਗਾ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਸਿਲਸਿਲਾ ਚੱਲ ਰਿਹਾ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਇਸ ਤੇ ਕਿ ਤੁਸੀਂ ਇਹ ਕੀ ਪੁਲਿਸ ਸੱਚੀ ਵਿੱਚ ਹੀ ਜਿਹੜੀ ਇਹ ਆ ਸਹੀ ਐਨਕਾਊਂਟਰ ਕਰ ਰਹੀ ਆ? ਸੱਚੀ ਮੁੱਚੀ ਪੁਲਿਸ ਤੇ ਉਹਨਾਂ ਨੇ ਗੋਲੀ ਚਲਾ ਦਿੱਤੀ ਆ? ਕਿਸੇ ਦੀ ਕੀ ਮਜਾਲ ਆ ਜਿਹੜਾ ਪੁਲਿਸ ਦੇ ਹੱਥ ਦੇ ਵਿੱਚ ਆ ਜੇ ਕਿ ਉਹ ਪੁਲਿਸ ਤੇ ਗੋਲੀ ਚਲਾ ਦੂਗਾ? ਤੇ ਇਹ ਜਿਹੜਾ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।